ਹਾਂਜੀ ਮਿੱਤਰੋ, ਬਾਈਆਂ ਨੇ ਬਿਊਟੀ ਪਾਰਲਰ ਖੋਲਤਾ ਬਾਈ ਗੱਡੀਆਂ ਦਾ, ਠੀਕ ਹੈ। ਆਫਰ ਰੱਖਦੇ ਆ ਵੱਡੇ ਵੱਡੇ ਤੇ ਆਪਾਂ ਜਾਣ ਨਹੀਂ ਦੇਣੇ, ਠੀਕ ਹੈ ਬਾਈ।
ਤੇ ਬਾਈ ਗੱਡੀਆਂ ਦੇ ਮਗਰ ਆਫਰ ਰੱਖਿਆ ਬਾਈ ਨੇ, ਠੀਕ ਹੈ। ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ, ਤੁਸੀਂ ਗੱਡੀ 'ਚ ਕਦੇ ਰੱਖੇ ਨਹੀਂ ਹੋਣੇ, ਠੀਕ ਹੈ। ਤੇ ਬਾਈਆਂ ਨੇ ਆਫਰ ਰੱਖੇ ਤੇ ਆਪਾਂ ਬਾਈਆਂ ਤੋਂ ਸੁਣਦੇ ਆ ਵੀ ਕੀ ਕੀ ਆਫਰ ਰੱਖੇ ਹੈਗੇ। ਤੇ ਗੱਡੀਆਂ ਬਾਈ ਤੈਨੂੰ ਪਤਾ ਹੀ ਹੈ, ਗੱਡੀਆਂ ਅੱਜ ਕੱਲ੍ਹ ਹਰੇਕ ਬੰਦਾ ਸ਼ੌਂਕੀ ਹੈ ਗੱਡੀਆਂ ਦਾ।
ਬਾਈ ਜੀ, ਆਪਾਂ ਡਰਾਈ ਕਲੀਨਿੰਗ ਦੇ ਨਾਲ ਆਫਰ ਦੇਤਾ, ਸਮਾਨ ਦੇਵਾਂਗੇ ਨਾਲ, ਜਿਵੇਂ ਇੱਕ ਇੰਟੀਰੀਅਰ ਟਾਵਲ ਦੇਵਾਂਗੇ ਨਾਲ, ਐਕਸਟੀਰੀਅਰ ਟਾਵਲ ਦੇਵਾਂਗੇ। ਜਿਹੜਾ ਤੁਸੀਂ ਤੌਲੀਆ ਬਾਹਰ ਵਰਤਣਾ ਗੱਡੀ ਦੇ, ਉਹ ਬਾਹਰ ਹੀ ਵਰਤਣਾ, ਜਿਹੜਾ ਅੰਦਰ ਵਰਤਣਾ ਉਹ ਅੰਦਰ ਹੀ ਵਰਤਣਾ ਹੈ।
ਲੈ ਹੋਰ ਵੀ ਬਾਹਰਲਾ ਆਪਾਂ ਅੰਦਰ ਲਾਉਣੇ ਨਹੀਂ।
ਹਾਂ, ਬਾਹਰਲਾ ਅੰਦਰ ਲਾਉਣਾ ਨਹੀਂ ਤੇ ਅੰਦਰਲਾ ਬਾਹਰ ਨਹੀਂ ਲਾਉਣਾ, ਠੀਕ ਹੈ।
ਕੀ ਬਾਤ ਹੈ, ਠੀਕ ਹੈ।
ਨਾਲ ਆਰਗੈਨਿਕ ਪਰਫਿਊਮ, ਤੁਸੀਂ ਗੱਡੀ 'ਚ ਜਦੋਂ ਡਰਾਈ ਕਲੀਨ ਕਰਾਓਗੇ ਤਾਂ ਪਰਫਿਊਮ ਰੱਖ ਲਓਗੇ, ਇੱਕ ਮਹੀਨਾ ਘੱਟੋ ਘੱਟ ਪਰਫਿਊਮ 60 ਦਿਨ ਲਿਖਿਆ ਤੇ 60 ਦਿਨ ਤੱਕ ਪਰਫਿਊਮ ਦੀ ਖੁਸ਼ਬੂ ਰਹੂਗੀ, ਠੀਕ ਹੈ।
ਲੈ ਬਾਈ, ਠੀਕ ਹੈ।
ਨਾਲ ਮਰੂਤੀ ਸੁਜ਼ੂਕੀ ਦੀ ਇੱਕ ਵੈਕਸ ਕਿੱਟ ਹੈ, ਤੁਸੀਂ ਘਰੇ ਵੀ ਪਾਲਿਸ਼ ਕਰਨੀ ਤਾਂ ਆਪਦੀ ਤੁਸੀਂ ਕਰ ਸਕਦੇ ਹੋ।
ਇਹ ਰੀਜਨਲ ਆ ਬਾਈ?
ਇਹ ਬਿਲਕੁਲ ਓਰੀਜਨਲ ਹੈ।
ਲੈ ਬਾਈ, ਜਮਾ ਬਿਲਕੁਲ ਰੀਜਨਲ ਹੈ ਮਰੂਤੀ ਸੁਜ਼ੂਕੀ ਦੀ ਤੇ 349 ਰੁਪਏ ਦਾ ਰੇਟ ਹੈ ਤੇ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ 1000 1100 ਦਾ ਪ੍ਰੋਡਕਟ ਬਾਈਆਂ ਨੇ ਰੈਡੀ ਕਰ ਚੁੱਕੇ ਹੈਗੇ, ਠੀਕ ਹੈ।
ਤੂੰ ਬੋਲ ਨਾ।
ਕਿਆ ਬਾਤ ਹੈ ਬਾਈ, ਆਫਰ ਰੱਖਿਆ ਬੰਦੇ ਨੇ ਤੇ ਜਾਨ ਨਹੀਂ ਦੇਣਾ ਬਾਈ, ਠੀਕ ਹੈ। ਸਿਰਾ ਕੰਮ ਕਰਤਾ ਬਾਈਆਂ ਨੇ ਬਠਿੰਡੇ ਦੇ ਵਿੱਚ। ਜਦੋਂ ਮਰਜ਼ੀ ਆ ਕੇ ਤੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਬਾਈ, ਠੀਕ ਹੈ। ਤੇ ਉਹਦਾ ਵੀ ਲਾਭ ਉਠਾਉਣਾ, ਜਿਹੜਾ ਬੰਦਾ ਸ਼ੇਅਰ ਕਰਕੇ ਆਉਂਦਾਗਾ, ਬਾਈਆਂ ਵੱਲੋਂ ਕੋਈ ਨਾ ਕੋਈ ਗਿਫਟ, ਜਿਵੇਂ ਕਿ ਪਰਫਿਊਮ ਜਾਂ ਕੁਝ ਵੀ ਬਾਈ, ਘੱਟੋ ਘੱਟ 150 ਦੀ 150 ਹੁਣ ਮੰਨ ਲਾ ਜੇ ਕੋਈ ਧਵਾਉਣ ਵੀ ਆਉਂਦਾ ਤੇ ਉਹਦੇ ਮਗਰ ਵੀ ਬਾਈ 150 ਰੁਪਏ ਦਾ ਤੁਹਾਨੂੰ ਕੁਝ ਦੇ ਕੇ ਭੇਜਣਗੇ, ਠੀਕ ਹੈ।
ਨਾਲ ਨਾਲ ਬਾਈ ਜੀ, ਆਪਾਂ ਸਿੱਧੂ ਬਾਈ ਜੀ ਨੂੰ ਟ੍ਰਿਬਿਊਟ ਦੇਣ ਵਾਸਤੇ ਇੱਕ ਆਪਾਂ ਮੈਟ ਮੰਗਵਾਏ ਆ ਸਪੈਸ਼ਲ 911 ਝੋਟੇ ਵਾਸਤੇ।
ਕਿਆ ਬਾਤ, ਲਓ ਜੀ, ਕਿਆ ਬਾਤ ਹੈ ਬਾਈ, ਠੀਕ ਹੈ।
ਹਾਂ, ਇਹ ਮੈਟ, ਹਾਂਜੀ ਹਾਂਜੀ, ਉਹਨਾਂ ਲਈ ਸਪੈਸ਼ਲ ਆਪਾਂ ਇੱਕ ਟ੍ਰਿਬਿਊਟ ਦੇ ਰਹੇ ਹਾਂ ਉਹਨਾਂ ਵਾਸਤੇ।
ਜਿਹੜੇ ਸਿੱਧੂ ਬਾਈ ਨੂੰ ਪਿਆਰ ਕਰਦੇ ਆ ਉਹਨਾਂ ਲਈ ਵੀ ਬਾਈਆਂ ਨੇ, ਠੀਕ ਹੈ, ਕਿਆ ਬਾਤ, ਠੀਕ ਹੈ।
ਹਾਂ।
ਇਹ ਵੀ ਬਾਈਆਂ ਨੇ ਆਫਰ ਲਾਤਾ, ਠੀਕ ਹੈ। ਤੇ ਬਾਈ ਜਾਣ ਨਹੀਂ ਦੇਣਾ ਮੌਕਾ ਬਾਈ, ਬਾਕੀ ਤੁਸੀਂ ਜਗ੍ਹਾ ਦੇਖ ਹੀ ਲਈ ਹੈ, ਠੀਕ ਹੈ।
ਜਿਹੜੇ ਆਪਾਂ ਇਹ ਸਮਾਨ ਦੇ ਰਹੇ ਹਾਂ ਘੱਟੋ ਘੱਟ 1000 ਰੁਪਏ ਦਾ ਬਾਈ ਨੇ ਆਫਰ ਲਾਇਆ ਨਾਲ, ਇਹਨਾਂ ਤੇ ਕੁਝ ਹੋਰ ਵੀ ਬੰਦਾ ਕੁਝ ਆਫਰ ਲੈ ਸਕਦਾ, ਮਤਲਬ ਇਹਨਾਂ ਦਾ ਕੋਈ ਲਾਭ?
ਹਾਂਜੀ, ਜਿਵੇਂ ਬਾਈ ਜੀ ਇਹਦੇ ਅਲਟਰਨੇਟ ਕੀ ਹੈ, ਤੁਸੀਂ ਮੰਨ ਲਓ ਗੱਡੀ ਡਰਾਈ ਕਲੀਨ ਕਰਾਈ ਹੈ ਸਾਡੇ ਤੋਂ, ਤਾਂ ਤੁਸੀਂ ਇਹ ਸਮਾਨ ਨਹੀਂ ਲੈਣਾ ਚਾਹੁੰਦੇ ਤਾਂ ਅਸੀਂ ਤੁਹਾਨੂੰ ਦੋ ਵਾਸ਼ਿੰਗ ਦੇ ਦਿਆਂਗੇ ਫ੍ਰੀ ਆਫ ਕਾਸਟ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ, ਠੀਕ ਹੈ। ਵੀ ਉਹ ਜੇ ਬੰਦੇ ਨੇ ਗਾਂਹ ਨੂੰ ਵੀ ਕਰਾਉਣੀ ਹੈ ਤਾਂ ਉਹਦੇ ਵਿੱਚ ਐਡ ਕਰ ਸਕਦਾ ਬੰਦਾ।
ਹਾਂਜੀ, ਐਡ ਕਰ ਸਕਦੇ।
ਲੈ ਬਈ, ਜੇ ਬੰਦੇ ਨੇ ਕੇਰਾਂ ਡਰਾਈ ਕਲੀਨ ਕਰਾ ਲਈ ਬਾਈ, ਕੱਲ ਨੂੰ ਫੇਰ ਦੁਬਾਰੇ ਕਰਾਉਣੀ ਆ ਤਾਂ ਉਹ ਪੈਸੇ ਬਾਈ ਕਹਿੰਦੇ ਵੀ ਵਿੱਚ ਉਹਦੇ ਐਡਜਸਟਮੈਂਟ ਕਰ
ਐਡਜਸਟਮੈਂਟ ਕਰਾਂਗੇ, ਉਹ ਤੁਹਾਡੀ ਅਮਾਉਂਟ ਹੈ, ਤੁਹਾਡੀ ਸਾਡੇ ਕੋਲ ਜਮ੍ਹਾਂ ਹੈ।
ਲੈ ਬਈ, ਕਿਆ ਬਾਤ ਆ ਬਾਈ,
ਇਹਦੇ 'ਚ ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਜਿਹੜਾ ਇੱਕ ਵਾਰੀ ਪੈਕੇਜ ਦੱਸਤਾ ਉਹੀ ਦੇਣਾ ਹੈ।
ਠੀਕ ਹੈ,
ਆਪਾਂ ਜਿਵੇਂ ਇੱਕ ਆਫਰ ਲਾਤਾ ਕਿ ਆਪਾਂ 900 ਰੁਪਏ ਦਾ ਆਫਰ ਦੇ ਰਹੇ ਹਾਂ, ਡਿਸਕਾਊਂਟ ਦੇ ਰਹੇ ਹਾਂ, ਚਾਹੇ ਤੁਸੀਂ ਉਹਦੇ 'ਚ ਅਸੈਸਰੀ ਲੈ ਲਓ, ਇਹ ਵਾਲੀ ਜੋ ਆਪਾਂ ਪੈਕੇਜ 'ਚ ਦਿਖਾਈ ਹੈ,
ਕਿਆ ਬਾਤ ਹੈ,
ਚਾਹੇ ਕੋਈ ਤੁਸੀਂ
ਚਾਹੇ ਤੁਸੀਂ ਆਪਦੇ ਅਲਟਰਨੇਟ ਲਈ ਕੋਈ ਵੀ ਆਪਣੇ ਸ਼ਾਪ 'ਚੋਂ ਅਸੈਸਰੀ ਕੋਈ ਵੀ ਸਿਲੈਕਟ ਕਰਕੇ ਤੁਸੀਂ ਲਿਜਾ ਸਕਦੇ ਹੋ। ਕੋਈ ਬਾਉਂਡੇਸ਼ਨ ਨਹੀਂ ਹੈ ਵੀ ਆਪਾਂ ਜਿਹੜਾ ਆਪਾਂ ਪੈਕੇਜ ਬਣਾਤਾ ਉਹੀ ਲੈਣਾ।
ਠੀਕ ਹੈ, ਠੀਕ ਹੈ।
ਤੁਸੀਂ ਆਪਦੀ ਚੁਆਇਸ ਨਾਲ ਕੋਈ ਵੀ ਪ੍ਰੋਡਕਟ ਸ਼ਾਪ 'ਚੋਂ ਖਰੀਦ ਸਕਦੇ ਹੋ।
ਲੈ
ਹਾਂਜੀ ਬਾਈ ਜੀ, ਵਾਸ਼ਿੰਗ ਤੇ ਡਰਾਈ ਕਲੀਨਿੰਗ ਤੇ ਆਫਰ ਕੱਢ ਰੱਖਿਆ ਵੀ ਆਪਣੇ ਕੋਲ ਗੱਡੀ ਤੁਸੀਂ ਡਰਾਈ ਕਲੀਨ ਕਰਾਓ, ਸਾਰੀ ਗੱਡੀ ਏ ਗ੍ਰੇਡ ਡਰਾਈ ਕਲੀਨ ਹੋਊਗੀ। ਸਾਰੇ ਜੋ ਪ੍ਰੋਡਕਟ ਵਰਤੇ ਜਾਣਗੇ, ਉਹ ਆਪਾਂ ਬ੍ਰਾਂਡਡ ਵਰਤਾਂਗੇ। ਬ੍ਰਾਂਡਡ ਪ੍ਰੋਡਕਟ ਤੋਂ ਬਿਨਾ ਕੋਈ ਵੀ ਪ੍ਰੋਡਕਟ ਆਪਾਂ ਯੂਜ਼ ਨਹੀਂ ਕਰਾਂਗੇ। ਠੀਕ ਹੈ?
ਠੀਕ ਹੈ, ਕੀ ਬਾਤ ਹੈ।
ਕੋਈ ਲੋਕਲ ਮੇਡ ਪ੍ਰੋਡਕਟ ਤੁਹਾਨੂੰ ਨਹੀਂ ਮਿਲੂਗਾ ਆਪਣੇ।
ਓਕੇ।
ਠੀਕ ਹੈ? ਤਾਂ ਜਿਹੜੇ ਲੋਕਲ ਮੇਡ ਪ੍ਰੋਡਕਟ ਹੁੰਦੇ, ਉਹ ਗੱਡੀ ਦੇ ਕਲਰ ਨੂੰ ਬਹੁਤ ਜ਼ਿਆਦਾ ਖਰਾਬ ਕਰਦੇ ਆ। ਜਿਹੜੇ ਸੀਟਸ ਕਵਰ ਪਾਏ ਹੁੰਦੇ ਆ, ਉਹਨਾਂ ਦੇ ਮਤਲਬ ਛੇਤੀ ਉਹਨਾਂ ਦੀ ਡੈਂਸਿਟੀ ਘਟ ਜਾਂਦੀ ਹੈ, ਛੇਤੀ ਪਾੜ ਜਾਂਦੇ ਆ।
ਓਕੇ, ਠੀਕ ਹੈ।
ਪਰ ਆਪਾਂ ਜੋ ਡਰਾਈ ਕਲੀਨ ਵਾਸਤੇ ਪ੍ਰੋਡਕਟ ਯੂਜ਼ ਕਰਾਂਗੇ, ਉਹ ਵੀ ਬਹੁਤ ਬ੍ਰਾਂਡਡ ਹੋਣਗੇ, ਜੋ ਵਾਸ਼ਿੰਗ ਵਾਸਤੇ ਹੋਣਗੇ, ਉਹ ਵੀ ਬ੍ਰਾਂਡਡ। ਹੁਣ ਆਪਾਂ ਨਾਲ ਆਫਰ ਲਾਤਾ ਵੀ ਤੁਸੀਂ ਗੱਡੀ ਡਰਾਈ ਕਲੀਨ ਕਰਾਉਣੇ ਹੋ, ਗੱਡੀ ਦੇ ਵਾਸਤੇ ਟਾਵਲ ਨਾਲ ਦਿਆਂਗੇ।
ਠੀਕ ਹੈ।
ਠੀਕ ਹੈ? ਇਹ ਮਾਰੂਤੀ ਸੁਜ਼ੂਕੀ ਦੀ ਰੀਜਨਲ ਕਿੱਟ ਹੈ, ਵੈਕਸ ਕਿੱਟ, ਇਹ ਨਾਲ ਦਿਆਂਗੇ।
ਇਹ ਆਪਾਂ ਮਤਲਬ ਕਿਹੜੇ ਕਿ ਮਤਲਬ ਕਿਹੜੀ ਡਰਾਈ ਕਲੀਨ ਕਹਿਣਾ ਜਿਹੜੀ ਗੱਡੀ ਡਰਾਈ ਕਲੀਨ, ਠੀਕ ਹੈ, ਉਹਦੇ ਨਾਲ ਇਹ ਆਪਾਂ ਆਫਰ ਲਾ।
ਇਹ ਜਿਵੇਂ ਡਰਾਈ ਕਲੀਨ ਕਰਾਉਣੇ ਆਪਾਂ, ਡਰਾਈ ਕਲੀਨ ਕਰਾਉਣੇ ਆ, ਹਾਂ, ਆਫਰ ਲਾਤੇ। ਨਾਲ ਆਰਗੈਨਿਕ ਪਰਫਿਊਮ ਹੈ, ਇਹ ਨਾਲ ਦਿਆਂਗੇ।
ਠੀਕ ਹੈ।
ਠੀਕ ਹੈ?
ਠੀਕ ਹੈ।
ਨਾਲ ਇੰਟੀਰੀਅਰ ਟਾਵਲ ਅਲੱਗ, ਐਕਸਟੀਰੀਅਰ ਟਾਵਲ ਅਲੱਗ।
ਇਹ ਤਾਂ ਨਹੀਂ ਗਾ ਵੀ ਇਹ ਕੋਈ ਮਤਲਬ ਘਟੀਆ ਕੰਪਨੀ ਦਾ ਆਪਾਂ ਚੀਜ਼ਾਂ ਕਰਕੇ ਸੁੱਟੀ ਜਾਂਦੇ?
ਨਹੀਂ ਨਹੀਂ ਨਹੀਂ, ਬਿਲਕੁਲ ਬਾਈ ਜੀ, ਆ ਮਾਰੂਤੀ ਸੁਜ਼ੂਕੀ ਦਾ ਰੀਜਨਲ ਪ੍ਰੋਡਕਟ ਹੈ।
ਠੀਕ ਹੈ। ਲੈ, ਇਹ ਜੀ ਮਾਰੂਤੀ ਸੁਜ਼ੂਕੀ ਦਾ ਰੀਜਨਲ ਪ੍ਰੋਡਕਟ ਹੈਗਾ ਬਾਈ, ਠੀਕ ਹੈ। ਇਹਦੀ ਐਮਆਰਪੀ ਵੀ ਆਪਾਂ ਚੈੱਕ ਕਰ ਲੈਂਦੇ ਹੈਗੇ।
ਇਹ ਵੈਕਸ ਹੈ।
ਦੇਖੋ ਜੀ, 349 ਰੁਪਏ ਐਮਆਰਪੀ ਇਹਦੀ ਹੈ। ਮਤਲਬ ਘੱਟੋ ਘੱਟ ਇਹ ਕਿੰਨੇ ਕੁ ਦਾ ਤੁਸੀਂ ਸਮਾਨ ਮਤਲਬ ਉਹ ਕਰਦੇ ਹੋ?
ਇਹ 1000 ਰੁਪਏ ਦੇ ਲਗਭਗ ਨੇੜੇ ਸਮਾਨ ਹੈਗਾ।
1000 ਰੁਪਏ ਦਾ ਬਾਈ, 1000 ਰੁਪਏ ਦਾ ਆਫਰ ਹੈਗਾ ਕੱਲੀ ਡਾਇਰੈਕਟ ਕਲੀਨ ਦੇ ਮਤਲਬ।
ਆ ਮਾਈਕਰੋਫਾਈਬਰ ਟਾਵਲ ਹੈ।
ਠੀਕ ਹੈ। ਤੇ ਬਾਈ ਵੀ ਇਹਦਾ ਕਿਵੇਂ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਓਰੀਜਨਲ ਹੈ ਸਾਰਾ?
ਇਹ ਵੀਰੇ ਸਾਰਾ ਜਿਹੜੇ ਮਤਲਬ ਜਿਹੜੇ ਭਰਾਵਾਂ ਨੂੰ ਪਤਾ ਬ੍ਰਾਂਡ ਬਾਰੇ, ਜਿਵੇਂ 3M ਦਾ ਬ੍ਰਾਂਡ ਹੈ, ਟਰਟਲ ਦਾ ਬ੍ਰਾਂਡ ਹੈ, ਮੈਗਵਾਇਰ ਦਾ ਬ੍ਰਾਂਡ ਹੈ, ਇਹ ਸਾਰੇ ਮਤਲਬ ਆ ਵਰਥ ਦੀ ਪਾਲਿਸ਼ ਹੈ, ਬਾਡੀ ਪਾਲਿਸ਼, ਠੀਕ ਹੈ।
ਓਕੇ, ਠੀਕ ਹੈ। ਠੀਕ ਹੈ। ਠੀਕ ਹੈ। ਲੈ, ਠੀਕ ਹੈ।
ਇਹ ਸਾਰੇ ਮਤਲਬ ਬ੍ਰਾਂਡਡ ਪ੍ਰੋਡਕਟ ਯੂਜ਼ ਕਰਾਂਗੇ, ਜਿਹੜਾ ਲੋਕਲ ਕੋਈ ਪ੍ਰੋਡਕਟ ਨਹੀਂ ਹੋਊਗਾ ਆਪਣੇ ਕੋਲ।
ਇਹ ਕਹਿੰਦੇ ਬਈ ਜਿਹੜੇ ਬਾਈਆਂ ਵਰਤਦੇ ਆ ਚੰਗੀਆਂ ਗੱਡੀਆਂ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਇਹ ਚੀਜ਼ ਬ੍ਰਾਂਡਡ।
1475।
1475 ਰੁਪਏ ਦਾ ਕੱਲੀ ਆਮ ਐਮਆਰਪੀ ਹੈ ਬਈ ਇਹ ਚੀਜ਼, ਠੀਕ ਹੈ। ਕੀ ਬਾਤ ਹੈ ਬਈ।
ਤੇ ਸ਼ੈਂਪੂ ਜੋ ਵੀ ਹੋਇਆ, ਮਤਲਬ ਪਾਲਿਸ਼ ਹੋਈ ਹੈ, 3M brand ਦੇ ਆਪਾਂ ਸ਼ੈਂਪੂ ਯੂਜ਼ ਕਰਦੇ ਹਾਂ।
ਠੀਕ ਹੈ।
ਤਿੰਨ ਚਾਰ ਬ੍ਰਾਂਡ ਆਪਣੇ ਕੋਲੇ ਬ੍ਰਾਂਡਡ ਹੈਗੇ ਆ।
ਬਾਈਆਂ ਨੇ ਆਫਰ ਲਾਇਆ ਵੀ ਮਤਲਬ ਜੇ ਤੁਸੀਂ ਇਹਨਾਂ ਚੋਂ ਪ੍ਰੋਡਕਟ ਨਹੀਂ ਲੈਣਾ ਤਾਂ ਉਨੇ ਕੁ ਪੈਸਿਆਂ ਦਾ ਮਤਲਬ ਤੁਸੀਂ ਕੋਈ ਚੀਜ਼ ਹੋਰ ਵੀ ਲੈ ਸਕਦੇ ਹੋ, ਠੀਕ ਹੈ। ਵੀ ਕੋਈ ਵੀ ਚੀਜ਼ ਜਿਵੇਂ ਕੋਈ ਉਹਨਾਂ ਰੁਪਈਆਂ ਦੀ ਹੈ ਕਿ ਤਾਂ ਤੁਸੀਂ ਉਹ ਕਰ ਸਕਦੇ ਹੋ ਸ਼ਾਪਿੰਗ, ਠੀਕ ਹੈ ਬਾਈ। ਕੀ ਬਾਤ ਹੈ ਬਾਈ।
ਜੇ ਤੁਸੀਂ ਕੋਈ ਅਮਾਉਂਟ ਵੱਧ ਦੀ ਚੀਜ਼ ਪਰਚੇਜ਼ ਕਰਦੇ ਹੋ ਤਾਂ ਉਹਦੇ ਨਾਲ ਜੋ ਆਪਣਾ ਪੈਕੇਜ ਹੈ, ਉਸ ਤੋਂ ਜਿਹੜੀ ਐਡੀਸ਼ਨਲ ਅਮਾਉਂਟ ਹੈ, ਸਿਰਫ ਤੁਸੀਂ ਓਨੀ ਪੇ ਕਰਨੀ ਹੈ, ਬਾਕੀ ਤੁਹਾਨੂੰ ਉਸੇ ਤਰ੍ਹਾਂ ਹੀ ਡਿਸਕਾਊਂਟ 'ਚ ਕੱਟੀ ਜਾਏਗੀ।
ਓਕੇ ਓਕੇ, ਠੀਕ ਹੈ, ਕੀ ਬਾਤ।
ਮੰਨ ਲਓ ਕੋਈ 1500 ਵਾਲੀ ਚੀਜ਼ ਲੈ ਲਈ ਤਾਂ ਜਿੰਨੀ ਅਮਾਉਂਟ ਆਪਾਂ ਨਾਲ ਦੇ ਰਹੇ ਸੀ, ਉਹ ਕੱਟ ਕੇ ਬਾਕੀ ਪੇ ਕਰਕੇ ਮਤਲਬ ਆਪਾਂ ਲੈ।
ਹਾਂਜੀ, ਲੈ ਬਈ, ਕੀ ਬਾਤ ਹੈ। ਸੁਣਿਆ ਸੀਗਾ ਵੀ ਬਾਈ ਕੱਲੀਆਂ ਤੁਸੀਂ ਵੱਡੀਆਂ ਗੱਡੀਆਂ ਹੀ ਮਤਲਬ ਉਹ ਕਰਦੇ ਹੋ?
ਪਹਿਲਾਂ ਅਸੀਂ ਮਤਲਬ ਲਗਜ਼ਰੀ ਗੱਡੀਆਂ ਵਾਸਤੇ ਸ਼ੁਰੂ ਕੀਤਾ ਸੀ ਵੀ ਲਗਜ਼ਰੀ ਗੱਡੀਆਂ ਕਰਿਆ ਕਰਾਂਗੇ, ਪਰ ਬਹੁਤ ਵਿੱਚ ਇਹੋ ਜਿਹੇ ਭਰਾ ਨੇ ਜਿਨ੍ਹਾਂ ਨੇ ਪੁਰਾਣੀਆਂ ਗੱਡੀਆਂ ਸੰਭਾਲੀਆਂ ਹੋਈਆਂ ਨੇ ਬਹੁਤ ਜ਼ਿਆਦੀਆਂ, ਉਹਨਾਂ ਵਾਸਤੇ ਤਾਂ ਉਹੀ ਹੀਰਾ ਨੇ।
ਠੀਕ ਹੈ ਜੀ। ਠੀਕ ਹੈ।
ਤਾਂ ਫਿਰ ਸਾਨੂੰ ਮਤਲਬ ਪੁਰਾਣੀਆਂ ਗੱਡੀਆਂ ਤੇ ਵੀ ਸਾਰਾ ਕੰਮ ਉਵੇਂ ਅਸੀਂ ਉਨੇ ਸ਼ੌਂਕ ਨਾਲ ਹੀ ਕਰਦੇ ਹਾਂ ਜਿੰਨੇ ਕੋਈ ਕਿਸੇ ਦੀ ਨਵੀਂ ਗੱਡੀ ਹੈ।
ਮਤਲਬ ਉਹੀ ਪ੍ਰੋਡਕਟ ਜਿਹੜਾ ਕਰੋੜਾਂ ਰੁਪਏ ਦੀ ਗੱਡੀ ਤੇ ਹੁੰਦਾ ਹੈਗਾ ਵੀ ਉਹੀ ਤੁਸੀਂ ਆਲਟੋ ਤੇ ਵਰਤਦੇ ਹੋ।
ਉਹੀ ਅਸੀਂ ਮਤਲਬ ਆਲਟੋ ਤੇ ਵੀ ਉਹੀ ਵਰਤਾਂਗੇ, ਉਹੀ ਪ੍ਰੋਡਕਟ ਜੋ ਅਸੀਂ ਮਤਲਬ ਪ੍ਰੋਡਕਟ ਸਾਡੇ ਕੋਲੇ ਨਾਨ ਬ੍ਰਾਂਡਡ ਹੈ ਹੀ ਨਹੀਂ, ਸਾਰੇ ਬ੍ਰਾਂਡ।
ਜਿਵੇਂ ਹੁਣ ਆਲਟੋ ਖੜੀ ਹੈਗੀ, ਇਹਦੇ ਉੱਪਰ ਵੀ ਉਹੀ ਪ੍ਰੋਡਕਟ ਵਰਤਿਆ ਜੋ। ਓਕੇ, ਇਹ ਸਾਰੇ ਹੀ ਬ੍ਰਾਂਡਡ ਠੀਕ ਹੈ। ਤੇ ਬਾਕੀ ਆਪਣੇ
ਜੋ ਵੀ ਪ੍ਰੋਡਕਟ ਆਪਣੇ ਕੋਲ ਜੋ ਵੀ ਪ੍ਰੋਡਕਟ ਅਵੇਲੇਬਲ ਨੇ, ਸਾਰੇ ਮਤਲਬ ਫੋਰਨ ਕੰਟਰੀਆਂ ਦੇ ਨੇ, ਇੰਪੋਰਟਡ ਪ੍ਰੋਡਕਟ ਨੇ, ਕੋਈ ਯੂਕੇ ਦਾ ਹੈ, ਕੋਈ USA ਦਾ ਹੈ।
ਓਕੇ, ਠੀਕ ਹੈ। ਓਕੇ,
ਇਹ ਸਾਰੇ ਆਪਾਂ ਬ੍ਰਾਂਡ ਦੇ ਹੀ ਪ੍ਰੋਡਕਟ ਵਰਤਦੇ ਹਾਂ, ਲੋਕਲ ਆਪਾਂ ਇੱਕ ਵੀ ਪ੍ਰੋਡਕਟ ਯੂਜ਼ ਨਹੀਂ।
ਕੀ ਬਾਤ ਹੈ ਬਈ। ਠੀਕ ਹੈ, ਆਜੋ ਬਈ ਆਪਾਂ ਕਰਦੇ ਆਪਾਂ।
ਵਾਸ਼, ਠੀਕ ਹੈ ਬਾਈ। ਵਾਸ਼ ਹੋਣ ਤੋਂ ਬਾਅਦ ਉਹ ਆਪਣਾ ਬਾਈ ਉਹਨੂੰ ਕੀ ਕਹਿ ਦਿੰਦੇ ਆਪਾਂ?
ਉਹ ਆਪਾਂ ਡਿਟੇਲਿੰਗ ਬੂਥ ਕਹਿ ਦਿੰਦੇ ਆ।
ਓਕੇ, ਠੀਕ ਹੈ ਜੀ। ਇਹਨੂੰ ਕਹਿੰਦੇ ਸਪੈਸ਼ਲ ਇਹਦੇ ਪਾਸੇ ਤੇ ਇਹਨਾਂ ਨੇ ਬਾਈ ਜੀ ਕਵਰਿੰਗ ਸ਼ੀਸ਼ੇ ਵਗੈਰਾ ਦੀ ਕਰ ਰੱਖੀ ਹੈ ਤਾਂ ਕਿ ਅੰਦਰ ਇੱਕ ਵੀ ਕਣ ਮਿੱਟੀ ਦਾ ਨਾ ਜਾਵੇ। ਏਦਾਂ ਹੀ ਆ ਬਾਈ?
ਬਿਲਕੁਲ ਜੀ।
ਕੀ ਬਾਤ ਹੈ ਬਾਈ ਬਾਈਆਂ।
ਨਾਲ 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 ਆਪਾਂ ਟੈਂਪਰੇਚਰ ਵੀ ਮੇਨਟੇਨ ਕਰਦੇ ਹਾਂ। ਜਿਵੇਂ ਗੱਡੀ ਦੀ ਕਰੈਕਸ਼ਨ ਵਾਸਤੇ ਆਪਾਂ ਨੂੰ ਇੱਕ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ ਗਾ, ਉਹ ਨਾਲ ਨਾਲ ਆਪਾਂ ਏਸੀ ਦੀ ਹੈਲਪ ਨਾਲ ਆਪਾਂ ਟੈਂਪਰੇਚਰ ਵੀ ਮੇਨਟੇਨ ਰੱਖਦੇ।
ਠੀਕ ਹੈ, ਹਾਂ, ਤੁਸੀਂ ਨਿਗਾਹ ਮਾਰੋਗੇ ਬਾਈ, ਏਸੀ ਅੰਦਰ ਲੱਗਿਆ ਹੋਇਆ, ਚੱਲ ਜਾਂਦਾ, ਠੀਕ ਹੈ, ਵੀ ਕਿਸੇ ਮਤਲਬ ਕੰਮ ਕਰਨ ਵਾਲੇ ਨੂੰ ਪਸੀਨੇ ਦਾ ਤੁਣਕਾ ਵੀ ਗੱਡੀ ਤੋਂ ਉੱਪਰ, ਠੀਕ ਹੈ, ਇੰਨਾ ਬਾਈ ਨੇ ਧਿਆਨ ਰੱਖਿਆ।
ਬਾਕੀ ਜਿਹੜੇ ਆਪਣੇ ਕੋਲੇ ਪੰਪ ਹੈ, ਸਾਰੇ ਆਪਾਂ ਹਾਈ ਪ੍ਰੈਸ਼ਰ ਪੰਪ ਯੂਜ਼ ਕਰਦੇ ਹਾਂ, ਠੀਕ ਹੈ।
ਠੀਕ ਹੈ,
ਤੇ ਇਹ ਆਪਣੇ ਕੋਲੇ ਸਟੀਮਰ ਵੀ ਹੈ, ਜਿਵੇਂ ਵੱਖਰੇ ਵੱਖਰੇ ਪੈਕੇਜ ਹੈ।
ਠੀਕ ਹੈ ਜੀ, ਹਾਂਜੀ,
ਕੈਮੀਕਲ ਵਾਸ਼, ਜਿਵੇਂ ਇੰਜਨ ਡਰਾਈ ਕਲੀਨ ਕਰਨਾ ਹੁੰਦਾ, ਕੈਮੀਕਲ ਵਾਸ਼ ਤੇ ਸਟੀਮ ਵਾਸ਼। ਗੱਡੀ ਤੁਸੀਂ ਸਾਰੀ ਸਟੀਮ ਵਾਸ਼ ਵੀ ਕਰਾ ਸਕਦੇ ਹੋ, ਜਿਹਦੇ ਚ ਅਸੀਂ ਮਤਲਬ ਇੰਟੀਰੀਅਰ ਵੀ ਸਟੀਮ ਨਾਲ ਕਰਾਂਗੇ।
ਓਕੇ,
ਇਹ ਸਟੀਮਰ ਕਰਕੇ ਬਹੁਤ ਹਾਈ ਪ੍ਰੈਸ਼ਰ ਹੈ ਇਹਦਾ ਸਟੀਮ ਦਾ।
ਠੀਕ ਹੈ।
ਇੰਜਨ ਵੀ ਸਟੀਮ ਕਲੀਨਿੰਗ ਆ ਗੱਡੀ ਕੀਤੀ ਪਈ ਹੈ, ਦੇਖੋ ਆ ਕਰਕੇ ਦੇਖੋ।
ਆ ਦੇਖੋ ਬਾਈ, ਇੰਜਣ ਦੇਖੋ ਤੁਸੀਂ, ਆਹੀ ਚੀਜ਼ ਦਾ ਕੁਆਲਿਟੀ ਹੈ ਬਾਈਆਂ ਕੋਲੇ ਬਾਈ। ਦੇਖੋ ਜੀ, ਲੱਗਦਾ ਨਾ ਐ ਜਿਵੇਂ ਕਿ ਏਜੰਸੀ 'ਚ ਖੜਾ ਹੁੰਦਾ ਹੈ। ਹਜੇ ਤਾਂ ਬਾਈਆਂ ਦਾ ਕੰਮ ਚੱਲ ਰਿਹਾ ਇਹਦੇ ਉੱਪਰ, ਠੀਕ ਹੈ। ਤੁਸੀਂ ਇੱਕ ਇੱਕ ਚੀਜ਼ ਦੇਖੋ, ਨਟ ਬੋਲਟਾਂ ਤੋਂ ਲੈ ਕੇ ਸਾਰੀ ਗੱਲ ਬਾਈਆਂ, ਠੀਕ ਹੈ। ਕੀ ਬਾਤ ਹੈ ਬਾਈ, ਤੇਰਾ ਕੰਮ ਆ ਬਾਈਆਂ ਦਾ, ਠੀਕ ਹੈ। ਅੱਜ ਤੁਹਾਨੂੰ ਬਾਕੀ ਅੰਦਰ ਜਿਹੜੀ ਗੱਡੀ ਦਾ ਕੰਮ ਕਰਦੇ।
ਇਹ ਸੈਰਾਮਿਕ ਕੋਟਿੰਗ ਹੋ ਰਹੀ ਹੈ। ਆਪਣੇ ਕੋਲੇ ਗ੍ਰੇਫਿਨ ਕੋਟਿੰਗ ਵੀ ਕਰਦੇ ਹਾਂ, ਸੈਰਾਮਿਕ ਵੀ ਕਰਦੇ ਹਾਂ। ਹੋਰ ਆਪਣੇ ਕੋਲ ਬਾਈ ਜੀ, ਜਿਵੇਂ ਇਹ ਕਸਟਮਰ ਕੋਈ ਬਹੁਤ ਜ਼ਿਆਦਾ ਪੇ ਨਹੀਂ ਕਰਨਾ ਚਾਹੁੰਦਾ ਗੱਡੀ ਤੇ, ਤਾਂ ਆਪਾਂ ਇੱਕ ਸਕ੍ਰੈਚ ਰਿਮੂਵ ਵੀ ਕਰਦੇ ਹਾਂ, ਵੀ ਜਿਹਦੇ 'ਚ ਮਤਲਬ ਕੋਟਿੰਗ ਨਹੀਂ ਕੀਤੀ ਜਾਂਦੀ, ਪਰ ਤੁਹਾਡੀ ਗੱਡੀ ਦੇ ਸਕ੍ਰੈਚ ਰਿਮੂਵ ਕਰਕੇ ਸ਼ਾਈਨਿੰਗ ਲਿਆਂਦੀ ਜਾਊਗੀ।
ਠੀਕ ਹੈ,
ਤਾਂ ਮਤਲਬ ਉਹ ਕੋਟਿੰਗ ਨਹੀਂ ਕਰਾਂਗੇ ਉੱਤੇ, ਉਹਦੀ ਕੰਪਾਊਂਡਿੰਗ ਵਰਡ ਯੂਜ਼ ਕੀਤਾ ਜਾਂਦਾ, ਉਹਦੀ ਸ਼ਾਈਨਿੰਗ ਲਿਆਂਦੀ ਜਾਂਦੀ। ਤੁਹਾਡੀ ਗੱਡੀ ਯੈਲੋਪਣ ਹੈ ਜਾਂ ਚਮਕਦੀ ਨਹੀਂ ਜਾਂ ਸਕ੍ਰੈਚ ਬਹੁਤ ਹੈ, ਤੇ ਉਹ ਸਕ੍ਰੈਚ ਰਿਮੂਵ ਕੀਤੀ ਜਾਣੀ। ਗੱਡੀ ਤੁਹਾਡੀ ਲਾਈਕ ਐ ਜਿਵੇਂ ਹੁਣ ਆਹ ਕੀਤੀ ਪਈ ਹੈ, ਇਹ ਕੋਟਿੰਗ ਨਹੀਂ ਹੋਈ ਹਜੇ, ਇੰਨੀ ਗੱਡੀ ਤੁਹਾਡੀ ਬਿਨਾਂ ਕੋਟਿੰਗ ਤੋਂ ਚਮਕ ਜੂਗੀ।
ਓਕੇ। ਹਾਂ, ਬੜੀ ਪਤਾ ਇਹ ਚਲੋ ਤੁਹਾਨੂੰ ਨਹੀਂ ਪਤਾ, ਤੁਹਾਡਾ ਤਾਂ ਕੰਮ ਹੈਗਾ, ਪਰ ਮੈਨੂੰ ਆਏ ਲੱਗੀ ਜਾਂਦਾ ਜਿਵੇਂ ਏਜੰਸੀ ਖੜਾ ਹੁੰਦਾ ਬਾਈ।
ਨਹੀਂ, ਹਜੇ ਕੋਟਿੰਗ ਰਹਿੰਦੀ ਹੈ ਇਹਦੀ। ਤਾਂ ਤੁਹਾਨੂੰ ਇਹ ਉਹਦੇ ਤੇ ਫਿਰ ਸਾਡੇ ਜਿਹੜੇ ਚਾਰਜ ਨੇ ਉਹ ਘੱਟ ਨੇ, ਤਾਂ ਉਹ ਹਰ ਇੱਕ ਬੰਦਾ ਅਫੋਰਡ ਕਰ ਸਕਦਾ।
ਓਕੇ, ਠੀਕ ਹੈ,
ਜੇ ਆਮ ਕੋਈ ਆਪਣਾ ਕੋਈ ਵੀ ਕਸਟਮਰ ਆਉਂਦਾ ਜਿਹੜਾ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦਾ, ਤਾਂ ਉਹਦੀ ਡਿਟੇਲਿੰਗ ਕਰਕੇ ਕੋਟਿੰਗ ਤੋਂ ਪਹਿਲਾਂ ਵਾਲਾ ਪ੍ਰੋਸੈਸ ਉਹਨੂੰ ਕਰਕੇ ਦੇ ਦਿੰਦੇ ਹਾਂ, ਤਾਂ ਕਿ ਉਹਦੀ ਚਮਕ ਪੂਰੀ ਆ ਜਾਏ।
ਠੀਕ,
ਉਸ ਤੋਂ ਬਾਅਦ ਉਹ ਆਪ ਸੰਭਾਲ ਰੱਖ ਲਏ ਉਹਦੀ, ਤਾਂ ਉਹਨੂੰ ਮਤਲਬ ਕੋਟਿੰਗ ਵਰਗਾ ਕੰਮ।
ਕੀ ਬਾਤ ਹੈ। ਤੇ ਬਾਈ ਇਸ ਤੋਂ ਵੱਡੇ ਆਫਰ ਨਹੀਂ ਬਾਈ ਲਾ ਸਕਦੇ, ਠੀਕ ਹੈ। ਬਾਈਆਂ ਨੇ 1000 ਰੁਪਏ ਦਾ ਆਫਰ ਰੱਖਤਾ ਵੀ ਗੱਡੀ ਜੇ ਸਾਡੇ ਕੋਲੋਂ ਕੰਮ ਹੋ ਵੀ ਗਈ ਹੈ ਤਾਂ ਗੱਡੀ ਨੂੰ ਉਹਨੇ ਪ੍ਰੋਡਕਟ ਬਾਈਆਂ ਨੇ ਦੇ ਦੇ ਵੀ ਤੂੰ ਉਹਨੂੰ ਸੰਭਾਲ ਲੈ ਬਾਈ, ਠੀਕ ਹੈ। ਇਸ ਤਰ੍ਹਾਂ ਹੀ ਆ ਬਾਈ?
ਬਿਲਕੁਲ।
ਕੀ ਬਾਤ ਹੈ ਬਾਈ।
ਕਸਟਮਰ ਕੱਲ ਨੂੰ ਬਹਿੰਦਾ ਹੈ, ਠੀਕ ਹੈ, ਤਾਂ ਬੰਦੇ ਨੂੰ ਬੈਠਣ 'ਚ ਵੀ ਕੋਈ ਦਿੱਕਤ ਨਾ ਆਵੇ, ਠੀਕ ਹੈ। ਦੇਖੋ, ਕਿਆ ਬਾਤ ਹੈ, ਬਾਈਆਂ ਨੇ ਵੀ ਆਹ ਚੀਜ਼ ਦੇਖਦੇ ਹੋ, ਪਹਿਲਾਂ
ਠੀਕ ਹੈ, ਲੈਮੀਨੇਸ਼ਨ ਪਿਆ ਹੋਇਆ, ਠੀਕ ਹੈ, ਬਾਈਆਂ ਨੇ ਅਟੈਚ ਬਾਥਰੂਮ ਨਾਲ, ਠੀਕ ਹੈ। ਸਾਫ, ਬਹੁਤ ਹੀ ਸਾਫ ਸੁਥਰਾ ਕੰਮ ਕੀਤਾ ਬਾਈਆਂ ਨੇ। ਕਰੋੜਾਂ ਰੁਪਈਆ ਇਸੇ ਕਰਕੇ ਚੀਜ਼ ਤੇ ਲਾਇਆ ਗਾ ਵੀ ਕੱਲ ਨੂੰ ਵੀ ਚੀਜ਼ ਦੀ ਦਿੱਕਤ ਨਾ ਆਵੇ। ਬਸ ਸਫਾਈ ਦਾ ਧਿਆਨ ਰੱਖੋ, ਬਾਤ ਠੀਕ ਹੈ, ਕਿਆ ਬਾਤ ਹੈ। ਇਹ ਬੰਦੇ ਨੂੰ ਦਿੱਕਤ ਨਹੀਂ ਚਾਹੀਦੀ, ਬੈਠਾ ਬੰਦਾ ਆਰਾਮ ਨਾਲ ਇੱਥੇ ਇੰਜੋਏ ਕਰ ਸਕਦਾ, ਬੈਠਾ ਬੰਦਾ ਆ ਡੋਰ ਲਈ, ਠੀਕ ਹੈ।